ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਬਾਰਾਂ ਹਜ਼ਾਰ ਤੋਂ ਵੱਧ ਪਿੰਡਾਂ ਦੀਆਂ ਪੰਚਾਇਤਾਂ ਭੰਗ ਕਰ ਦਿੱਤੀਆਂ ਨੇ। ਜਿਨ੍ਹਾਂ ਪੰਚਾਇਤਾਂ ਨੇ ਪੰਜ ਸਾਲ ਦਾ ਕਾਰਜ ਪੂਰਾ ਕਰ ਲਿਆ, ਉਹਨਾਂ ਪੰਚਾਇਤਾਂ ਵਾਸਤੇ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ, ਜਿਸ ਦੇ ਵਿੱਚ ਹੁਣ ਪੰਚਾਇਤਾਂ ਭੰਗ ਕਰ ਦਿੱਤੀਆਂ ਨੇ। ਪੰਚਾਇਤ ਜਿਹੜੇ ਹੁਣ ਪਿੰਡਾਂ ਦੀਆਂ ਵਿਕਾਸ ਨਹੀਂ ਕਰ ਸਕਦੀਆਂ, ਉਹਨਾਂ ਪਿੰਡਾਂ ਦੇ ਵਿਕਾਸ ਵਾਸਤੇ ਸਰਕਾਰ ਵੱਲੋਂ ਹੁਣ ਆਪਣੇ ਬੰਦੇ ਲਗਾਏ ਜਾਣਗੇ, ਪ੍ਰਬੰਧਕ ਲਗਾਏ ਜਾਣਗੇ। ਜੋ ਪਿੰਡਾਂ ਦੇ ਵਿੱਚ ਕਾਰਜਕਾਲ ਚੱਲ ਰਿਹਾ, ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਦਾ ਕੰਮ ਚੱਲ ਰਿਹਾ, ਪਿੰਡਾਂ ਦੇ ਵਿੱਚ ਕਿਸੇ ਹੋਰ ਤਰੀਕੇ ਦਾ ਕੰਮ ਚੱਲ ਰਿਹਾ, ਤਾਂ ਹੁਣ ਸਰਕਾਰ ਦੇ ਬੰਦੇ ਦੇਖਣਗੇ ਕਿ ਕਿਸ ਤਰੀਕੇ ਦੀ ਗ੍ਰਾਂਟ, ਕਿਸ ਜਗ੍ਹਾ ਉੱਤੇ ਪੈਸਾ ਲਗਾਉਣਾ ਹੈ, ਜਦੋਂ ਤੱਕ ਚੋਣਾਂ ਨਹੀਂ ਹੁੰਦੀਆਂ। ਇਹ ਵੀ ਦੱਸ ਦਿੰਦੇ ਆ ਕਿ ਸਰਕਾਰ ਵੱਲੋਂ ਇਹ ਫੈਸਲਾ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਵੀ ਲਿਆ ਗਿਆ ਸੀ, ਪਰ ਉਸ ਸਮੇਂ ਕੁਝ ਪੰਚਾਇਤਾਂ ਨੇ ਇਸ ਦਾ ਇਤਰਾਜ਼ ਜਤਾਇਆ ਕਿ ਸਾਡਾ ਕੁਝ ਕਾਰਜਕਾਲ ਰਹਿੰਦਾ ਹੈ, ਪਰ ਉਸ ਤੋਂ ਪਹਿਲਾਂ ਹੀ ਪੰਚਾਇਤ ਨੇ ਜਲਦਬਾਜ਼ੀ ਦੀਆਂ ਜਿਹੜੀਆਂ ਤਾਂ ਉਸ ਤੋਂ ਪਹਿਲਾਂ ਹੀ ਸਰਕਾਰ ਵੱਲੋਂ ਪੰਚਾਇਤਾਂ ਭੰਗ ਕਰਨ ਦਾ ਫੈਸਲਾ ਜੋ ਲਿਆ ਗਿਆ, ਉਹ ਗਲਤ ਲਿਆ ਗਿਆ। ਤਾਂ ਕੁਝ ਪੰਚਾਇਤਾਂ ਨੇ ਉਸ ਦੀ ਪਟੀਸ਼ਨ ਹਾਈ ਕੋਰਟ ਦੇ ਵਿੱਚ ਪਾਈ ਸੀ। ਹਾਈ ਕੋਰਟ ਦੀ ਪਟੀਸ਼ਨ ਪਾਉਣ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਉਹ ਲਏ ਫੈਸਲੇ ਨੂੰ ਵਾਪਸ ਲਿਆ, ਯੂ ਟਰਨ ਉਸ ਫੈਸਲੇ ਤੇ ਲਿਆ। ਤਾਂ ਹੁਣ ਸਾਰਾ ਕੁਝ ਦੇਖ ਕੇ ਸਰਕਾਰ ਨੇ ਸੋਚ ਸਮਝ ਕੇ ਆਪਣੇ ਅਫਸਰ ਸਾਹਿਬਾਨਾਂ ਨੂੰ ਬਿਠਾ ਕੇ ਸਾਰੇ ਪਿੰਡਾਂ ਦੇ ਪੰਚਾਇਤਾਂ ਤੋਂ ਪੂਰਾ ਲਿਸਟ ਮੰਗਾ ਕੇ, ਵੇਰਵਾ ਮੰਗਾ ਕੇ, ਫਿਰ ਉਸ ਤੋਂ ਬਾਅਦ ਜਾ ਕੇ ਫੈਸਲਾ ਲਿਆ ਕਿ ਹੁਣ ਪੰਚਾਇਤਾਂ ਭੰਗ ਕੀਤੀਆਂ ਜਾਣਗੀਆਂ। ਸਰ, ਜਿਹੜੇ ਪੰਚਾਇਤਾਂ ਦਾ ਪੰਜ ਸਾਲ ਕਾਰਜ ਪੂਰਾ ਹੋ ਗਿਆ, ਕਿਉਂਕਿ ਹੁਣ ਪਿੰਡਾਂ ਦੇ ਵਿੱਚ ਜਿਹੜੀਆਂ ਗ੍ਰਾਂਟਾਂ ਲੱਗ ਰਹੀਆਂ ਨੇ ਜਾਂ ਫਿਰ ਕੰਮ ਚੱਲ ਰਹੇ ਨੇ, ਉਹਨਾਂ ਪਿੰਡਾਂ ਵਾਸਤੇ ਹੁਣ ਉਹ ਕੰਮਾਂ ਵਾਸਤੇ ਸਰਕਾਰ ਵੱਲੋਂ ਆਪਣੇ ਬੰਦੇ ਲਗਾਏ ਜਾਣਗੇ, ਪ੍ਰਬੰਧਕ ਲਗਾਏ ਜਾਣਗੇ, ਉਹਨਾਂ ਵੱਲੋਂ ਹੀ ਜਿਹੜੇ ਇਹ ਕੰਮ ਕਰਵਾਏ ਜਾਣਗੇ। ਤਾਂ ਇਸ ਨੂੰ ਲੈ ਕੇ ਜਿਹੜੀ ਚਿੱਠੀ ਜਨਤਕ ਹੋਈ ਹੈ, ਉਹ ਵੀ ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ। ਔਰ ਲੋਕ ਸ਼ੇਖਰ ਜਿਹੜੇ Additional Chief Secretary to Government of Punjab, Department Rural Department and Panchayat, ਇਹਨਾਂ ਵੱਲੋਂ ਜਿਹੜੀ ਇਹ ਚਿੱਠੀ ਜਾਰੀ ਕੀਤੀ ਗਈ ਹੈ, ਜਿਸ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਪੰਚਾਇਤਾਂ ਜਿਹੜੀਆਂ ਪਿੰਡਾਂ ਦੇ ਵਿੱਚ ਵਿਕਾਸ ਨਹੀਂ ਕਰਾ ਪਾਉਣਗੀਆਂ, ਕਿਉਂਕਿ ਪਿੰਡਾਂ ਦੇ ਵਿੱਚ ਹੁਣ ਪੰਚਾਇਤਾਂ ਜਿਹੜੀਆਂ ਭੰਗ ਹੋ ਗਈਆਂ ਨੇ। ਦੂਜੇ ਪਾਸੇ ਸਰਕਾਰ ਦੇ ਤੌਰ ਤੇ ਜਿਹੜੇ ਬੰਦੇ ਲਗਾਏ ਜਾਣਗੇ, ਉਹੀ ਹੀ ਜਿਹੜੇ ਪਿੰਡਾਂ ਦੇ ਵਿੱਚ ਗ੍ਰਾਂਟਾਂ ਲਗਾਉਣਗੇ। ਜਿਹੜਾ ਕੰਮ ਚੱਲ ਰਿਹਾ ਕਿਸੇ ਗਲੀਆਂ ਨਾਲੇ ਕਿਸੇ ਪਿੰਡ ਚੱਲ ਰਿਹਾ ਜਾਂ ਫਿਰ ਕਿਸੇ ਹੋਰ ਤਰੀਕੇ ਦਾ ਕੰਮ ਜਿਹੜਾ ਚੱਲ ਰਿਹਾ ਪਿੰਡਾਂ ਦੇ ਵਿੱਚ, ਤਾਂ ਹੁਣ ਸਰਪੰਚ ਨਹੀਂ ਕਰਾ ਪਾਏਗਾ। ਸਰਪੰਚਾਂ ਨੂੰ, ਪੰਚਾਇਤਾਂ ਨੂੰ ਭੰਗ ਕਰ ਦਿੱਤਾ ਹੈ। ਨਵੇਂ ਸਰਪੰਚ ਬਣ ਗਏ। ਨੌਜਵਾਨ ਮੁੰਡੇ ਜਿਹੜੇ ਇਸ ਵਾਰ ਉਤਾਵਲੇ ਨੇ ਕਿ ਅਸੀਂ ਆਪਣੇ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਲੜਨੀਆਂ ਨੇ, ਪਿੰਡਾਂ ਦੇ ਵਿੱਚ ਵਿਕਾਸ ਕਰਨਾ ਹੈ। ਸਰਕਾਰ ਵੱਲੋਂ ਵੀ ਲਗਾਤਾਰ ਇਹੀ ਦਾਅਵੇ ਕੀਤੇ ਜਾ ਰਹੇ ਨੇ ਕਿ ਇਸ ਵਾਰ ਨਵੇਂ ਸਰਪੰਚ ਜਿਹੜੇ ਚੁਣੇ ਜਾਣ, ਪੜ੍ਹੇ ਲਿਖੇ ਚੁਣੇ ਜਾਣ, ਨੌਜਵਾਨ ਜਿਨ੍ਹਾਂ ਨੂੰ ਸ਼ੌਂਕ ਹੋਵੇ ਕੰਮ ਕਰਨ ਦਾ, ਪਿੰਡ ਦੇ ਵਿਕਾਸ ਕਰਨ ਦਾ, ਕਿਉਂਕਿ ਪਹਿਲੀਆਂ ਪੰਚਾਇਤਾਂ ਨੇ ਆਪਣੇ ਤੌਰ ਤੇ ਭਾਵੇਂ ਕੰਮ ਕੀਤਾ ਹੋਵੇਗਾ, ਪਰ ਪਿੰਡਾਂ ਦੇ ਲੋਕਾਂ ਦੇ ਇਹੀ ਸਵਾਲ ਨੇ। ਪਚੱਤਰ ਸਾਲ ਹੋ ਗਏ ਆਜ਼ਾਦੀ ਨੂੰ, ਅਜੇ ਤੱਕ ਪੰਜਾਬ ਦੇ ਪਿੰਡਾਂ ਦੀ ਰਾਜਨੀਤੀ ਜਾਂ ਪਿੰਡਾਂ ਦਾ ਵਿਕਾਸ ਗਲੀਆਂ ਨਾਲੀਆਂ ਤੋਂ ਉੱਪਰ ਨਹੀਂ ਉੱਠਿਆ। ਗਲੀਆਂ ਨਾਲੀਆਂ ਤੱਕ ਹੀ ਜਿਹੜੀ ਪੰਚਾਇਤ ਹੁਣ ਤੱਕ ਸੀਮਿਤ ਰਹੀ ਹੈ। ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚੋਂ ਆਵਾਜ਼, ਸੱਥਾਂ ਦੇ ਵਿੱਚੋਂ ਆਵਾਜ਼ ਇਹ ਉੱਠ ਰਹੀ ਹੈ ਕਿ ਪਿੰਡਾਂ ਦੇ ਵਿੱਚੋਂ ਪੜ੍ਹੇ ਲਿਖੇ ਨੌਜਵਾਨ ਪਿੰਡਾਂ ਦੇ ਪੰਚਾਇਤਾਂ ਵਿੱਚ ਚੁਣੇ ਜਾਣਗੇ, ਸਰਪੰਚ ਪੰਚ ਚੁਣੇ ਜਾਣਗੇ, ਜੋ ਕਿ ਅੱਗੇ ਸਰਕਾਰਾਂ ਦੇ ਸਾਹਮਣੇ ਆਪਣੀ ਗੱਲ ਰੱਖ ਸਕਣ, ਸਰਕਾਰਾਂ ਤੋਂ ਗ੍ਰਾਂਟਾਂ ਲੈ ਸਕਣ। ਤਾਂ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੀ ਪਿੰਡਾਂ ਪਿੰਡਾਂ ਤੋਂ ਰਿਪੋਰਟ ਤੁਹਾਡੇ ਤੱਕ ਜਨਤਕ ਕਰਦੇ ਰਹਾਂਗੇ, ਪਿੰਡਾਂ ਦੇ ਵਿੱਚ ਕਿਵੇਂ ਦਾ ਲੋਕ ਆਉਣ ਵਾਲੀਆਂ ਚੋਣਾਂ ਦੇ ਵਿੱਚ ਕਿਵੇਂ ਦਾ ਸਰਪੰਚ ਚਾਹੁੰਦੇ ਨੇ, ਕਿਵੇਂ ਦੀ ਪੰਚਾਇਤ ਚਾਹੁੰਦੇ ਨੇ, ਉਹ ਵੀ ਸਟੋਰੀ ਦਿਖਾਉਂਦੇ ਰਹਾਂਗੇ। ਤੇ ਨਾਲ ਦੀ ਨਾਲ ਹੋਰ ਵੀ ਜੋ ਕੋਈ ਅਪਡੇਟ ਨਵੀਂ ਆਏਗੀ, ਤੁਹਾਡੇ ਨਾਲ ਜਨਤਕ ਕਰਾਂਗੇ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਆਪਣੇ ਕਮੈਂਟ ਜ਼ਰੂਰ ਦਿਓ। ਧੰਨਵਾਦ।